ਪੰਜਾਬੀ ਗੀਤਾਂ 'ਚ ਮਾਡਲਿੰਗ ਕਰਨ ਵਾਲੀ ਫੀਮੇਲ model Payal Param ਦੀ ਫਰੈਂਡ ਦਾ ਲਾਂਡਰਾ ਸਥਿਤ ਇੱਕ ਸੁਸਾਇਟੀ ਵਾਲਿਆਂ ਨਾਲ ਝਗੜਾ ਹੋ ਗਿਆ ਸੀ, ਤਾਂ Payal Param ਵੀ ਆਪਣੀ ਫਰੈਂਡ ਦੀ ਮਦਦ ਲਈ ਉੱਥੇ ਗਈ। Payal Param ਦੇ ਆਉਂਦਿਆਂ ਹੀ ਸੁਸਾਇਟੀ ਵਾਲਿਆਂ ਨੇ ਪਾਇਲ ਤੇ ਵੀ ਇਲਜ਼ਾਮ ਲਗਾਏ ਕਿ ਇਹ ਵੀ ਨਾਲ ਹੀ ਰਲੀ ਹੋਈ ਹੈ ਤੇ ਇਹ ਵੀ ਚੋਰ ਹੈ। ਇਸ ਸਭ ਤੋਂ ਬਾਅਦ Payal Param ਦੀਆਂ ਬਹੁਤ ਸਾਰੀਆਂ ਵੀਡੀਓ ਕਲਿੱਪ ਵਾਇਰਲ ਹੋ ਰਹੀਆਂ ਹਨ ਕਿ ਪਾਇਲ ਚੋਰੀ ਕਰਦੀ ਫੜੀ ਗਈ। ਆਪਣੀ ਬਦਨਾਮੀ ਹੁੰਦੀ ਦੇਖ Payal Param ਅੱਜ ਲਾਈਵ ਆਈ ਤੇ ਦੱਸਿਆ ਕਿ ਅਸਲ ਵਿੱਚ ਉਸ ਰਾਤ ਹੋਇਆ ਕੀ ਸੀ।
ਉਹੀ ਵੀਡੀਓ ਕਰਕੇ ਹੀ ਲਾਈਵ ਆਏ ਆ। ਨਹੀਂ, ਮੈਂ ਲਾਈਵ ਆਉਣ ਦਾ ਮੇਰਾ ਕੋਈ ਮੋਟਿਵ ਹੀ ਨਹੀਂ ਸੀਗਾ ਕਿ ਮੈਂ ਵੀਡੀਓ ਕਰਕੇ ਆਈ ਆ ਲਾਈਵ, ਕਿ ਕੀ ਚੱਕਰ ਹੋਇਆ ਕੀ ਨਹੀਂ। ਸਾਰਿਆਂ ਨੇ ਆਪਣੇ ਆਪਣੇ ਪੱਖ ਰੱਖਤੇ, ਮੇਰਾ ਪੱਖ ਤਾਂ ਕਿਸੇ ਨੇ ਸੁਣਿਆ ਹੀ ਨਹੀਂ ਕਿ ਮੈਂ ਕੀ ਹੈ ਕੀ ਨਹੀਂ, ਹੋਇਆ ਕੀ ਹੈ। ਸਾਡਾ ਮੈਟਰ ਇਹ ਸੀਗਾ ਕਿ ਆਪਣੀ ਇੱਕ ਫਰੈਂਡ ਸੀਗੀ ਸਰਕਲ 'ਚ, ਨਬੂ ਨਾਮ ਦੀ ਕੁੜੀ, ਤੇ ਐਕਚੁਅਲ 'ਚ ਕੋਈ ਸਿਟੀ ਹੈ ਤੁਹਾਡੇ ਇੱਥੇ ਆਪਣੇ ਲਾਂਡਰਾ ਰੋਡ ਤੇ, ਕਿਹੜੀ ਸਿਟੀ ਸੀਗੀ? ਮਿੱਤਲ ਪੈਰਾਡਾਈਜ਼। ਤੇ ਉੱਥੇ ਲੜਾਈ ਹੋਈ ਸੀ, ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਦੀ ਗੱਲ ਹੈ ਕਿ ਉੱਥੇ ਪੰਜ ਛੇ ਦਿਨ ਪਹਿਲਾਂ ਦੀ ਗੱਲ ਹੈ ਕਿ ਉੱਥੇ ਲੜਾਈ ਹੋਈ ਸੀਗੀ। ਮੈਨੂੰ ਨਹੀਂ ਪਤਾ ਸੀਗਾ ਕਿ ਕਾਹਦੀ ਲੜਾਈ ਹੋਈ ਹੈ, ਕਾਹਦੀ ਨਹੀਂ ਹੋਈ ਹੈ, ਹਨਾ। ਕੋਈ ਯਾਰ ਦੋਸਤ ਤੁਹਾਨੂੰ ਫੋਨ ਕਰਦਾ ਰਾਤ ਨੂੰ ਕਿ ਪਾਇਲ ਆ ਚੱਕਰ ਹੋਇਆ, ਕਿ ਮੈਨੂੰ ਤੇਰੀ ਹੈਲਪ ਦੀ ਲੋੜ ਹੈ, ਕਿ ਮੈਂ ਤੁਹਾਡੇ ਕੋਲ ਆ ਰਿਹਾ, ਮੇਰੇ ਕੋਲ ਆ ਜਾ, ਮੇਰੀ ਹੈਲਪ ਕਰ ਦੇ। ਮੋਨਾ ਪੈਰਾਡਾਈਜ਼ ਹੈ ਨਾ, ਮੋਨਾ ਪੈਰਾਡਾਈਜ਼ ਮਿੱਤਲ ਅਪਾਰਟਮੈਂਟ ਆ ਉੱਥੇ ਆਪਣੇ ਲਾਂਡਰਾ ਰੋਡ ਤੇ ਇੱਕ ਸੌ ਛੱਬੀ ਕੇ ਇੱਕ ਸੌ ਪੰਦਰਾਂ ਚ। ਉੱਥੇ ਰਾਤ ਨੂੰ ਇਹ ਝਗੜਾ ਹੋਇਆ। ਮੈਨੂੰ ਕੁਝ ਨਹੀਂ ਪਤਾ ਸੀ ਇਸ ਬਾਰੇ ਕਿ ਚੋਰੀ ਦਾ ਝਗੜਾ ਸੀ ਜਾਂ ਕਿਸੇ ਚੀਜ਼ ਦਾ ਝਗੜਾ ਸੀਗਾ। ਮੈਂ ਉੱਥੇ ਰਾਤ ਨੂੰ ਚਲੀ ਗਈ ਕਿ ਮੈਂ ਇਕੱਲੀ ਸੀਗੀ। ਦੀਦੀ ਨੂੰ ਵੀ ਆਇਆ ਫੋਨ ਤੇ ਮੈਨੂੰ ਵੀ ਆਇਆ ਸੀਗਾ। ਦੀਦੀ ਮੇਰੇ ਨਾਲ ਹੀ ਬੈਠੇ ਆ। ਪਹਿਲਾਂ ਇਹਨਾਂ ਨੂੰ ਕਾਲ ਆਈ, ਫਿਰ ਮੈਨੂੰ ਕਾਲ ਆਈ ਕਿ ਦੀਦੀ ਮੈਂ ਮੈਨੂੰ ਹੈਲਪ ਚਾਹੀਦੀ, ਨਵੂ ਦਾ ਫੋਨ ਆਇਆ ਕਿ ਇੱਦਾਂ ਇੱਦਾਂ ਕਰਕੇ ਪ੍ਰੋਬਲਮ 'ਚ ਫਸ ਗਏ ਆ। ਸਾਨੂੰ ਨਹੀਂ ਪਤਾ ਸੀ ਕੀ ਪ੍ਰੋਬਲਮ ਹੈ ਕੀ ਨਹੀਂ। ਮੈਂ ਕੈਬ ਬੁੱਕ ਕਰਕੇ ਆਪਣੇ ਇੱਥੇ ਤੋਂ ਚਲੀ ਗਈ ਆ ਤੇ ਉੱਥੇ ਜਾ ਕੇ ਸੁਸਾਇਟੀ ਨੇ ਮੇਰੀ ਗੱਲ ਨਹੀਂ ਸੁਣੀ। ਸੁਸਾਇਟੀ ਜਾ ਕੇ ਉਹਨਾਂ ਨੂੰ ਪਤਾ ਕਿ ਫੇਮਸ ਹੈਗੀ ਆ, ਫੇਮਸ ਕਰਕੇ ਉਹਨਾਂ ਨੇ ਵੀਡੀਓ ਵੂਡੀਓ ਬਣਾਈ। ਮੈਂ ਉਹਨਾਂ ਨੂੰ ਕਿਹਾ ਤੁਸੀਂ ਵੀਡੀਓ ਨਾ ਬਣਾਓ ਕਿ ਚੰਗਾ ਨਹੀਂ ਲੱਗਦਾ ਹੈਗਾ, ਤੁਸੀਂ ਜਿਹੜੀ ਗੱਲ ਹੈਗੀ ਮੇਰੇ ਮੂੰਹ ਤੇ ਕਰੋ। ਉਹਨਾਂ ਨੇ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ ਸੁਸਾਇਟੀ ਵਾਲਿਆਂ ਨੇ, ਜੋ ਵੀ ਸੁਸਾਇਟੀ ਵਾਲੇ, ਉਹਨਾਂ ਨੂੰ ਲੱਗਿਆ ਸ਼ਾਇਦ ਮੈਂ ਕਿਤੇ, ਉਹਨਾਂ ਨੂੰ ਲੱਗਿਆ ਕਿ ਮੈਂ ਸ਼ਾਇਦ ਉਹਨਾਂ ਦੇ ਉਹ ਆਈ। ਮੈਂ ਸਿਰਫ ਉਹਨਾਂ ਦੇ ਪੱਖ ਲਈ ਗਈ ਸੀਗੀ ਕਿ ਲੜਾਈ ਜੋ ਹੋਈ ਆ। ਇੱਕ ਮਿੰਟ, ਮੈਂ ਤੁਹਾਨੂੰ ਵਿੱਚ ਐਡ ਕਰਦੀ ਹਾਂ ਕੁੜੀ ਨੂੰ, ਵੇਟ ਕਰੋ। ਹਾਂ ਨਬੂ, ਬਾਕੀ ਨਬੂ ਤੋਂ ਪੁੱਛ ਲਓ, ਇਹਦੇ ਹਸਬੰਡ ਦੇ ਨਾਲ ਕੁੱਟਮਾਰ ਹੋਈ ਸੀਗੀ ਤੇ ਤੁਸੀਂ ਤੁਹਾਨੂੰ ਨਬੂ ਆਪੇ ਸੱਚ ਦੱਸ ਦੂੰਗੀ ਕਿ ਕੀ ਗੱਲ ਹੋਈ ਹੈ ਕੀ ਨਹੀਂ, ਲੜਾਈ ਦਾ ਕੀ ਪ੍ਰੋਬਲਮ ਸੀਗੀ, ਕਿ ਚੋਰੀ ਦਾ ਕੀ ਸੀਗਾ। ਨਬੂ ਆਪੇ ਦੱਸੀ, ਇੱਥੇ ਕਲੀਅਰ ਕਰ ਯਾਰ।
ਦੇਖੋ, ਇਹਦੇ ਵਿੱਚ ਪਾਇਲ ਦੀ ਕੋਈ ਮਿਸਟੇਕ ਨਹੀਂ ਆ। ਉਹ ਮੇਰਾ ਮੈਟਰ ਸੀਗਾ। ਮੇਰਾ ਹਸਬੈਂਡ ਨੂੰ ਉੱਥੇ ਕੁੱਟਮਾਰ ਕਰ ਰਹੇ ਸੀ ਤੇ ਮੈਂ ਮੈਨੂੰ ਉੱਥੋਂ ਫੋਨ ਆਇਆ। ਮੈਂ ਪਾ- ਮੈਂ ਆਲੀਆ ਦੀ ਨੂੰ ਫੋਨ ਕੀਤਾ, ਠੀਕ ਆ, ਵੀ ਏਦਾਂ ਏਦਾਂ ਗੱਲ ਹੋਈ ਆ, ਤੇ ਆਲੀਆ ਦੀਦੀ ਨੇ ਪਾਇਲ ਦੀ ਨੂੰ ਫੋਨ ਕਰਿਆ। ਪਾਇਲ ਦੀ ਉੱਥੇ ਕੈਬ ਕਰਾ ਕੇ ਆਈ ਸੀਗੀ, ਕਿਉਂਕਿ ਉਹ ਮੈਨੂੰ ਵੀ ਮੇਰੇ ਨਾਲ ਵੀ ਖਿੱਚ ਧੂਹ ਕਰ ਰਹੇ ਸੀ ਸੁਸਾਇਟੀ ਵਾਲੇ, ਮਿੱਤਲ ਪੈਰਾਡਾਈਜ਼ ਵਾਲੇ, ਜੋ ਕਿ ਲਾਂਡਰਾ ਰੋਡ ਤੇ ਆ।
ਹਾਂ, ਤੇ ਪਾਇਲ ਉੱਥੇ ਆਈ ਕੈਬ ਕਰਾ ਕੇ। ਉਹ ਪਾਇਲ ਨੇ ਜਦੋਂ ਉਹਨਾਂ ਨੂੰ ਗੱਲਬਾਤ ਪੁੱਛੀ ਵੀ ਕੀ ਗੱਲਬਾਤ ਹੋਈ ਆ, ਤਾਂ ਉਹਨਾਂ ਨੇ ਮਤਲਬ ਗੱਲ ਸੁਣੀ ਨਹੀਂ ਆ, ਉਹ ਖਿੱਚ ਧੂ ਕਰਨ ਲੱਗ ਗਏ ਪਾਇਲ ਨਾਲ, ਉਹਦੇ ਵਾਲ ਖਿੱਚਣ ਲੱਗ ਗਏ, ਉਹਦੀ ਜੈਕਟ ਖਿੱਚਣ ਲੱਗ ਗਏ, ਉਹਨੇ ਗੱਲ ਨਹੀਂ ਸੁਣੀ। ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇਹ ਕੋਈ ਇਨਫਲੂਐਂਸਰ ਆ, ਤਾਂ ਉਹਨਾਂ ਨੇ ਸਾਰਿਆਂ ਨੇ ਕੈਮਰੇ ਔਨ ਕਰ ਲਏ ਤੇ ਮਤਲਬ ਬਹੁਤ ਜ਼ਿਆਦਾ ਗਲਤ ਬੋਲਣ ਲੱਗ ਗਏ ਇਸ ਨੂੰ ਬਿਨਾਂ ਗੱਲ ਤੋਂ। ਇਹਦੀ ਵਿੱਚ ਕੋਈ ਮਿਸਟੇਕ ਨਹੀਂ ਸੀ, ਉਹਦੀ ਡਰਿੰਕ ਕੀਤੀ ਹੋਈ ਸੀ ਤੇ ਕੋਈ ਮਤਲਬ ਚੋਰੀ ਵਾਲਾ ਮੈਟਰ ਨਹੀਂ ਸੀਗਾ। ਉਹ ਬਿਨਾਂ ਗੱਲ ਤੋਂ ਇਹਨੂੰ ਬਦਨਾਮ ਕਰ ਰਿਹਾ ਵੀ ਇਨਫਲੂਐਂਸਰ ਆ ਇਸ ਚੱਕਰ 'ਚ। ਇਹਦੀ ਕੋਈ ਮਿਸਟੇਕ ਨਹੀਂ ਸੀ ਉਸਦੇ ਵਿੱਚ। ਉੱਥੇ ਲੜਾਈ ਝਗੜਾ ਹੋ ਰਿਹਾ ਸੀ, ਠੀਕ ਹੈ, ਮੇਰੇ ਹਸਬੈਂਡ ਤੇ ਬਲੇਮ ਆਇਆ, ਉਹਨਾਂ ਤੇ ਪਰਚਾ ਹੋਇਆ, ਬਟ ਇਹਦੇ ਵਿੱਚ ਕੋਈ ਪਾਇਲ ਦੀ ਕੋਈ ਮਿਸਟੇਕ ਨਹੀਂ ਆ। ਪਲੀਜ਼ ਇਹ ਕੁੜੀ ਨੂੰ ਨਾ ਉਹ ਕਰੋ, ਠੀਕ ਹੈ? ਇਹ ਮੇਰੀ ਫਰੈਂਡ ਆ, ਮੈਂ ਇਹਨੂੰ ਫੋਨ ਇਸ ਲਈ ਕੀਤਾ ਸੀ ਕਿਉਂਕਿ ਮੇਰੀ ਹੈਲਪ ਲਈ ਆਈ ਸੀ ਉੱਥੇ। ਇਹਨੂੰ ਬਦਨਾਮ ਨਾਮ ਕਰੋ, ਭੈਣਾਂ ਵਰਗੀ ਆ ਮੇਰੀ ਇਹ, ਪਲੀਜ਼ ਇਹਨੂੰ ਨਾ ਯਾਰ ਟਰੋਲ ਨਾ ਕੀਤਾ ਜਾਵੇ।
ਤੇ ਦੂਜੀ ਗੱਲ ਨਾ, ਕਹਿਣ ਵਾਸਤੇ ਗੱਲਾਂ ਬਹੁਤ ਹੋ ਜਾਂਦੀਆਂ, ਪਾਇਲ ਏਦਾਂ ਪਾਇਲ ਓਦਾਂ, ਪਰ ਭਰਾਵਾ ਉਦੋਂ ਨਹੀਂ ਅਸੀਂ ਕਦੇ ਚੋਰੀ ਕੀਤੀ ਜਦੋਂ ਅਸੀਂ ਘਰੋਂ ਨਿਕਲੇ ਸੀ, ਤੇ ਹੁਣ ਚੋਰੀ ਸਾਨੂੰ ਹੁਣ ਕੀ ਅਸੀਂ ਚੋਰੀ ਕਰਨੀ ਆ?
ਹਾਂ,
ਤੇ ਰਹੀ ਗੱਲ, ਜੇ ਮੈਂ ਐਡੀ ਹੀ ਚੋਰ ਸੀਗੀ,
ਲੜਾਈ ਦੇ ਕੇਸ ਨੂੰ ਚੋਰੀ ਬਣਾ ਰਹੇ ਹੈ ਯਾਰ।
ਤਾਂ ਪਰਚਾ ਹੁੰਦਾ ਜੀ।
ਜੇ ਮੈਂ ਐਡੀ ਹੀ ਚੋਰ ਸੀਗੀ ਤੇ ਫਿਰ ਮੈਨੂੰ ਉੱਥੇ ਛੱਡ ਕੇ ਕਿਉਂ ਗਏ, ਮੈਨੂੰ ਥਾਣੇ ਕਿਉਂ ਨਹੀਂ ਲੈ ਕੇ ਗਏ?
ਤਾਂ ਅੱਜ ਨੂੰ ਹਾਂ ਛੱਡ ਕੇ ਕਿਉਂ ਗਏ?
ਇੱਧਰ ਮੇਰੇ ਕਣੀ ਵੀ ਕਰਦੇ।
ਹਾਂ, ਰਾਈਟ ਰਾਈਟ।
ਇਹ ਸਿਰਫ ਸਾਜ਼ਿਸ਼ ਹੀ, ਉੱਥੇ ਜਿਹੜੇ ਮੁੰਡੇ ਖੜੇ ਸੀਗੇ, ਮੈਨੂੰ ਨਹੀਂ ਪਤਾ ਕਿੱਥੇ ਦੇ ਮੁੰਡੇ ਸੀ, ਹਰਿਆਣੇ ਸਾਈਡ ਦੇ ਮੁੰਡੇ।
ਹਰਿਆਣੇ ਦੇ ਮੁੰਡੇ ਆ ਉਹ, ਮੈਨੂੰ ਤਿੰਨਾਂ ਦੇ ਫੇਸ ਯਾਦ ਨੇ, ਠੀਕ ਆ। ਕੋਈ ਗੱਲ ਨਹੀਂ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ।
ਉਹਨਾਂ ਦੇ ਕਰੋ ਪਰਚਾ। ਕੋਈ ਗੱਲ ਨੀ।
ਹਾਂ, ਉਹਨਾਂ ਤੇ ਵੀ ਕੀਤੀ ਜਾਊਗੀ।
ਐਦਾਂ ਤਾਂ ਯਾਰ ਤੁਸੀਂ ਦਸ ਦਿਨ ਵੀਡੀਓ ਪਾ ਲੈਣਗੇ, ਵੀਹ ਦਿਨ ਵੀਡੀਓ ਪਾ ਲੈਣਗੇ, ਮੇਰਾ ਕੁਝ ਨਹੀਂ ਜਾਣਾ ਹੈਗਾ। ਕੀ ਹੋ ਜਾਊਗਾ? ਮੇਰੇ ਫਾਲੋਅਰ ਵੱਧ ਜੂਗੇ, ਮੇਰੀ ਹਾਈਪ ਵੱਧ ਜੂਗੀ, ਕੀ ਹੋ ਜਾਊਗਾ?
ਹਾਂ,
ਬਦਨਾਮੀ ਕਰਨੀ ਹੈ, ਬਦਨਾਮੀ ਅੱਗੇ ਨਹੀਂ ਹੋਈ ਹੈਗੀ, ਪਹਿਲਾਂ ਹੋਈ ਆ, ਹੁਣ ਹੋ ਜਾਊਗੀ। ਤੇ ਐਦਾਂ ਕਿਸੇ ਨੂੰ
ਐਂਡ ਜਿਹੜਾ ਵੀ ਜਿਹੜਾ ਵੀ ਬਾਰ-ਬਾਰ ਵੀਡੀਓ ਅਪਲੋਡ ਕਰ ਰਿਹਾ ਪਾਰਟ ਵਨ ਪਾਰਟ ਟੂ, ਉਹਦਾ ਅਸੀਂ ਪਤਾ ਕਰਵਾ ਹੀ ਲੈਣਾ ਵੀ ਕੌਣ ਆ।
ਮੈਨੂੰ ਕੁੜੀ ਦਾ ਇੱਕ ਵਾਰੀ ਪਤਾ ਲੱਗ ਗਿਆ, ਮੈਂ ਛਿੱਲਣੀ ਬਹੁਤ ਆ, ਮੈਂ ਸਿੱਧਾ ਲਾਈਵ ਤੇ ਕਹਿ ਰਹੀ ਹਾਂ, ਕਿਉਂਕਿ ਜੇ ਅਸੀਂ ਗਲਤੀ ਕੀਤੀ, ਮੈਂ ਆਪਣੀ ਗਲਤੀ ਹਮੇਸ਼ਾ ਮੰਨੀ ਆ ਕੇ ਆਪਣੇ ਲਾਈਫ ਤੇ, ਜਿੱਥੇ ਗਲਤ ਨਹੀਂ ਹੈਗੇ ਮੈਂ ਕਿਸੇ ਪਿਓ ਦੀ ਵੀ ਨਹੀਂ ਸੁਣਦੀ ਹੈਗੀ।
ਹਾਂ,
ਫਿਰ ਫਿਰ ਤੁਸੀਂ ਰੱਜ ਕੇ ਟਰੋਲ ਕਰੋ, ਕੁਝ ਕਰੋ, ਮੇਰਾ ਕਿਸੇ
ਬਾਕੀ ਬਾਕੀ ਜੇ ਬਾਕੀ ਜੇ ਤੇਰੀ ਗਲਤੀ ਹੁੰਦੀ ਤਾਂ ਪੁਲਿਸ ਤੈਨੂੰ ਲੈ ਕੇ ਜਾਂਦੀ, ਤੈਨੂੰ ਛੱਡ ਕੇ ਥੋੜੀ ਜਾਣਾ ਸੀ।
ਆਬਵੀਅਸਲੀ ਜੀ ਗੱਲ ਆ ਯਾਰ, ਆਬਵੀਅਸਲੀ ਜੀ ਗੱਲ ਆ।
ਹਾਂ,
ਤੇ ਤੁਸੀਂ ਉੱਥੇ ਕਿਸੇ ਕੁੜੀ ਦਾ ਪੱਖ ਸੁਣਿਆ ਨਹੀਂ, ਤੁਸੀਂ ਮੂੰਹ ਚੱਕ ਕੇ ਵੀਡੀਓ ਪਾ ਦਿੰਦੇ ਇੰਸਟਾ ਤੇ ਕਿ ਹਾਂ ਇਹ ਕੁੜੀ ਗਲਤ ਹੈ, ਇਹ ਕੁੜੀ ਗਲਤ ਹੈ। ਤੁਸੀਂ ਕੀ ਮਾੜਾ ਦੇਖ ਲਿਆ? ਉਦੋਂ ਚੰਗੀ ਹੁੰਦੀ ਪਾਇਲ ਜਦੋਂ ਸਾਰਿਆਂ ਦੀ ਹੈਲਪ ਕਰਦੀ, ਉਦੋਂ ਤਾਂ ਪਾਇਲ ਵਰਗੀ ਕੋਈ ਕੁੜੀ ਨਹੀਂ ਹੁੰਦੀ। ਜੇ ਅੱਜ ਮਾੜੀ ਜਿਹੀ ਵੀਡੀਓ ਹੋ ਗਈ ਹੈ ਤੇ ਸਾਰੇ ਮੇਰੇ ਖਿਲਾਫ ਹੋ ਗਏ ਆ।
ਸਾਰੇ ਟਰੋਲ ਕਰਨ ਲੱਗ ਗਏ ਆ ਬਿਨਾਂ ਗੱਲ ਤੋਂ।
ਜਦੋਂ ਕਿਸੇ ਨੂੰ ਪੈਸੇ ਖਿਲਾ ਦੋ ਪਾਇਲ ਉਦੋਂ ਚੰਗੀ ਆ, ਹਾਂਜੀ ਨਾਲ ਬਿਠਾ ਲਓ ਉਦੋਂ ਚੰਗੀ ਆ।
ਇਹਨਾਂ ਤੋਂ ਕੋਈ ਛੋਟੀ ਜਿਹੀ ਗੱਲ ਵੀ ਨਹੀਂ ਸੁਣਦੀ।
ਹੁਣ ਤੁਸੀਂ ਮੇਰੀ ਪਿੱਠ ਪਿੱਛੇ ਆਹ ਚੀਜ਼ਾਂ ਕਰ ਰਹੇ ਹੋ ਕਿ ਪਾਇਲ ਗਲਤ ਆ। ਤੁਹਾਨੂੰ ਉਹ ਚੰਗੀਆਂ ਚੀਜ਼ਾਂ ਤਾਂ ਤੁਸੀਂ ਦਿਖਦੇ ਆ ਨਹੀਂ ਹੈਗੇ, ਇੱਕ ਮਾੜੀ ਹੋ ਜਾਵੇ ਤੁਸੀਂ ਉਧਰ ਉਧਰ ਵੱਲ ਭੱਜ ਲੈਂਦੇ ਹੋ। ਯਾਰ ਕਿੱਦਾਂ ਦੇ ਤੁਸੀਂ ਹੈਗੇ ਆ, ਇੰਨੇ ਫੁੱਦੂ ਲੋਕ ਹੋ ਤੁਸੀਂ।
ਚਲੋ ਕੋਈ ਨੀ ਯਾਰ, ਬਟ ਇਹ ਕੁੜੀ ਦੀ ਕੋਈ ਗਲਤੀ ਨਹੀਂ ਆ, ਠੀਕ ਆ। ਹਾਂ, ਬਾਕੀ ਮੇਰੇ ਹਸਬੈਂਡ ਦੀ ਗਲਤੀ ਸੀਗੀ, ਠੀਕ ਆ, ਉਹ ਵੀ ਆ ਬੈਠਾ ਆ।
ਬੈਠਾ ਗਿਆ ਤੇ ਮੈਂ ਵੀ ਮੈਂ ਵੀ ਬੈਠਾ ਬਾਈ ਉਰੇ, ਮੇਰੇ ਤੇ ਵੀ ਕੋਈ ਉਹ ਨਹੀਂ ਹੋਇਆ, ਮੈਂ ਵੀ ਜੇ
ਹਾਂ, ਇਹਦੀ ਕੋਈ
ਜੇ
ਕਰਿਆ ਸੀਗਾ,
ਮਿਸਟੇਕ ਨਹੀਂ ਸੀ।
ਅਸੀਂ ਜੇ ਅਸੀਂ ਝੂਠੇ ਹੁੰਦੇ ਨਾ,
ਹਾਂ।
ਮੈਂ ਵੀ ਹਾਂ ਹਾਂ
ਅਸੀਂ ਲਾਈਵ ਤੇ ਹੀ ਨਹੀਂ ਆਣਾ ਸੀਗਾ। ਪਹਿਲੀ ਗੱਲ ਤੇ ਮੈਂ ਕਲੈਰੀਫਾਈ ਕਰਨ ਆਣਾ ਹੀ ਨਹੀਂ ਸੀਗਾ। ਜੇ ਮੈਂ
ਹਮ,
ਬਾਈ ਮੈਂ ਵੀ ਬਾਹਰ ਬੈਠਾ ਨਾ,
ਸਹੀ ਆ, ਮੈਂ ਆ ਗਈ ਆ, ਮੇਰੇ ਚ ਦਮ ਸੀਗਾ, ਮੈਂ ਲਾਈਵ ਤੇ ਬੈਠ ਕੇ ਬੋਲ ਰਹੀ ਆ। ਜੇ ਕਿਸੇ ਨੂੰ ਜ਼ਿਆਦਾ ਕੱਟਾ ਕੱਢੀ ਕੱਟੀ ਕੱਢਣ ਦੀ ਆਦਤ ਹੈ ਤੇ ਸਾਹਮਣੇ ਆ ਜਾਓ, ਮੇਰਾ ਐਡਰੈਸ ਲੈ ਲਓ, ਸਾਹਮਣੇ ਆ ਕੇ ਮੇਰੀ ਹਿੱਕ 'ਚ ਵੱਜੋ ਆ ਕੇ।
ਹਾਂ,
ਬਹੁਤ ਹੋ ਗਿਆ।
ਬਾਕੀ ਜੇ ਕਿਸੇ ਦੀ ਗਲਤੀ ਹੁੰਦੀ ਨਾ ਤਾਂ ਕੁਛ ਨਾ ਕਾਰਵਾਈ ਤਾਂ ਹੋਣੀ ਸੀ, ਪੁਲਿਸ ਛੱਡਦੀ ਨਾ ਉਹਨੂੰ।
ਮਾਰਦੇ ਨਾਲ
ਠੀਕ ਹੈ, ਮੇਰੇ ਹਸਬੈਂਡ ਦੀ ਗਲਤੀ ਸੀਗੀ, ਬਾਈ ਬਾਈ ਮਿਸਟੇਕ ਉਹਨਾਂ ਨੂੰ ਮਤਲਬ ਗਲਤਫਹਿਮੀ ਹੋਈ ਆ, ਉਹ ਵੀ ਆ ਬੈਠਾ ਬਾਹਰ।
ਮੈਂ ਤਾਂ ਬੈਠਾ ਸੀ ਬਾਈ,
ਇਹਦੇ ਵਿੱਚ
ਤੇ ਮੈਂ ਵੀ ਅੰਦਰ ਹੁੰਦਾ ਬਾਈ, ਹੱਥ ਬੰਨਦਾ, ਭੈਣਾਂ ਵਰਗੀ ਆ ਮੇਰੇ, ਮੈਨੂੰ ਤਾਂ ਭੈਣ ਬਣਾ ਕੇ ਬਣਾਈ ਵੀ ਸੀ ਮੈਂ, ਉਹ ਵਿਚਾਰੀ ਤਾਂ ਆਈ ਸੀਗੀ ਵੀ ਪਤਾ ਨਹੀਂ ਕੀ ਗੱਲ ਆ, ਇਹਨੂੰ ਗੱਲ ਹੀ ਨਹੀਂ ਸੀ ਪਤਾ।
ਔਰ ਮੈਂ ਉਹਨੂੰ ਭਰਾ ਭਰਾ ਸਮਝਦੀ ਸੀ, ਉਹਦੀ ਹੈਲਪ ਲਈ ਚਲੀ ਗਈ, ਕੀ ਮਾੜਾ ਕਰਤਾ?
ਹਾਂ ਭੈਣੇ ਉਹੀ ਆ ਵੀ ਤਾਂ ਤੁਹਾਡੀ ਤਾਂ ਕੋਈ ਗਲਤੀ ਵੀ ਨਹੀਂ ਸੀ, ਆ ਕੇ ਸਿੱਧਾ ਬੰਦਿਆਂ ਨੇ ਕੁੱਟਣ ਲੱਗ ਗਏ। ਮੈਨੂੰ ਵੀ ਏਦਾਂ ਹੀ ਹੋਇਆ, ਆ ਕੇ ਕੁਛ ਨਹੀਂ ਪੁੱਛਿਆ, ਬਸ ਮੇਰੇ ਤੇ ਸਿੱਧਾ ਚੜ ਗਏ ਆ ਕੇ। ਇਹ ਕੋਈ ਉਹਨਾਂ ਨੂੰ ਐ ਚੋਰੀ ਕਰੀਏ ਵੀਡੀਓ ਪੇਸ਼ ਕਰੋ, ਜੇ ਤੁਹਾਨੂੰ ਇਹ ਆ ਸਾਰਿਆਂ ਨੂੰ ਵੀ ਕੋਈ ਗਲਤ ਕੰਮ ਕਰਿਆ ਕਿਸੇ ਨੇ ਵੀ, ਜਾਂ ਤੁਸੀਂ ਆਪਾਂ ਕੋਈ ਵੀ ਸਾਡੀ ਵੀਡੀਓ ਦਿਖਾ ਦਿਓ, ਕੋਈ ਵੀ ਗਲਤ ਕੰਮ ਕਰਦੇ ਉਹ ਕਰੀ ਨਹੀਂ ਕੋਈ ਗਲਤ ਕੰਮ, ਆ ਬਾਹਰ ਬੈਠੇ ਆ, ਪੁਲਿਸ ਛੱਡ ਦਿੰਦੀ ਆ ਤਾਂ ਨੂੰ ਜੇ ਚੋਰੀਆਂ ਕਰਦੇ ਹੁੰਦੇ।
ਤੇ ਦੂ- ਤੇ ਦੂਜੀ ਗੱਲ ਸਾਰਿਆਂ ਨੂੰ ਇਹ ਵੀ ਕਹਿ ਦੇਵਾਂ ਕਿ ਜਦੋਂ ਪਾਇਲ ਕਿਤੇ ਇੰਸਟਾਗ੍ਰਾਮ ਤੇ ਕਿਸੇ ਹੈਲਪ ਦੀ ਲੋੜ ਹੁੰਦੀ ਨਾ, ਉਦੋਂ ਪਾਇਲ ਸਭ ਤੋਂ ਚੰਗੀ ਹੁੰਦੀ। ਜੇ ਮੈਂ ਆਪਣੀ ਅੱਜ ਫਰੈਂਡ ਦੇ ਹੱਕ 'ਚ ਖੜ ਗਈ ਜਾ ਕੇ, ਤੇ ਅੱਜ ਮੈਂ ਚੋਰ ਬਣ ਗਈ ਆ। ਵਾਹ,
ਬਾਕੀ ਇੱਕ ਗੱਲ ਹੋਰ, ਕਿਸੇ ਦੀ ਨਾ ਗੱਲ ਸੁਣਨੀ ਚਾਹੀਦੀ, ਜਿਵੇਂ ਸੁਸਾਇਟੀ ਵਾਲੀਆਂ ਤੀਵੀਆਂ ਖਿੱਚ ਤੂ ਕਰ ਰਹੀਆਂ ਸੀ ਨਾ, ਉਹਨਾਂ ਦੀ ਵੀ ਧੀਆਂ ਭੈਣਾਂ ਹੈਗੀਆਂ ਨੇ।
ਮੈਨੂੰ ਸਾਰੀ ਕੋਈ ਨਹੀਂ, ਕਿਸ ਇੰਨੀਆਂ ਬੇਵਕੂਫ ਸੀ ਨਾ ਉੱਥੇ ਸੁਸਾਇਟੀ ਦੀਆਂ
ਮੈਂ ਹਾਂ, ਏਦਾਂ
ਨਹੀਂ ਇੰਨੀਆਂ ਪੜ੍ਹੀ
ਇੰਨੀਆਂ ਬੇਵਕੂਫ।
ਦੀਆਂ ਲੇਡੀਜ਼ ਮੈਂ ਲਾਈਫ 'ਚ ਕਦੇ ਨਹੀਂ ਦੇਖੀਆਂ।
ਲਿਖੀਆਂ ਸੀ, ਪੜ੍ਹੀ ਲਿਖੀਆਂ ਅਨਪੜ੍ਹ ਸੀਗੀਆਂ, ਪੜ੍ਹੀਆਂ ਲਿਖੀਆਂ ਨੂੰ ਅਨਪੜ੍ਹ ਹੁੰਦੀਆਂ ਨਾ ਜਿਹੜੀਆਂ ਜਨਾਨੀਆਂ, ਉਹ ਸੀਗੀਆਂ।
ਆਪਣੇ ਆਪ ਨੂੰ ਉਂਝ ਐਜੂਕੇਟਡ ਕਹਾਉਂਦੀਆਂ ਸੀ ਉਸ ਦਿਨ।
ਤੁਸੀਂ ਐਜੂਕੇਟਡ ਹੋ ਕੇ ਵੀ ਤੁਸੀਂ ਜੇ ਆਪਾਂ ਹਰਕਤਾਂ ਇੰਨੀਆਂ ਅਨਐਜੂਕੇਟਡ ਵਾਲੀਆਂ ਕਰਨੀਆਂ ਤੇ ਫਿਰ ਤੁਹਾਨੂੰ ਫਾਇਦਾ ਕੀ ਹੈ? ਇੱਦੇ ਸ਼ਹਿਰ 'ਚ ਰਹਿ ਕੇ ਮੋਹਾਲੀ 'ਚ ਕੀ ਫਾਇਦਾ?
ਬਾਕੀ ਜੇ ਇਹਦੀ ਗਲਤੀ ਹੁੰਦੀ ਨਾ ਤਾਂ ਕੱਲੀ ਇੱਕ ਵੀਡੀਓ ਨਹੀਂ, ਹੋਰ ਵੀ ਵੀਡੀਓਜ਼ ਆਉਣੀਆਂ ਸੀਗੀਆਂ, ਕੁੜੀ ਦੀ ਕੋਈ ਗਲਤੀ ਨਹੀਂ ਆ। ਇਹ ਤਾਂ ਸਿਰਫ ਹਾਂ
ਮੇਰੀ ਗਲਤੀ ਸਿਰਫ ਇੰਨੀ ਕੁ ਹੋ ਗਈ ਕਿ ਮੈਂ ਉੱਥੇ ਜਾ ਕੇ ਸਿਰਫ ਇੰਨਾ ਕੁ ਪੁੱਛ ਲਿਆ ਕਿ ਆਂਟੀ ਜੀ ਗੱਲ ਕੀ ਹੋਈ ਆ, ਸਿਰਫ ਸਾਡੀ ਇਹ ਗਲਤੀ ਹੋ ਗਈ ਤੇ ਉਹਨਾਂ ਨੇ
ਵੀ ਗੱਲ ਕੀ ਹੋ ਗਈ।
ਇੱਕ ਮੈਂ ਕਹਿਣ ਲੱਗ ਗਿਆ ਬਾਈ ਵੀ ਮੇਰੀ ਭੈਣ ਆ ਗਈ, ਮੈਨੂੰ ਉਹਨਾਂ ਨੂੰ ਇਹ
ਮੁੜ
ਉਹਨਾਂ ਨੇ ਇਹਦਾ ਫੇਸ ਤੋਂ ਸਕਾਰਫ ਵੀ ਖਿੱਚਿਆ ਵੀ ਇਹਨੇ ਫੇਸ ਕਵਰ ਕਿਉਂ ਕਰਿਆ ਹੋਇਆ।
ਹਾਂ ਵੀ ਭੈਣ ਆ ਗਈ ਮੁੰਡਾ, ਮੈਨੂੰ ਐ ਭੈਣ ਦੇ ਨਾਲ ਦਾ ਹੋਊਗਾ।
ਇਹੀ ਚੱਕਰ ਸੀ ਸਾਰਾ। ਤੇ ਬਾਕੀ ਜਿਹਨੇ ਜੋ ਸੋਚਣਾ ਹੈ ਸੋਚੋ, ਜਿਹਨੂੰ ਜੋ ਪ੍ਰੋਬਲਮ ਹੈ ਮੇਰੇ ਤੇ ਪਰਸਨਲ ਪ੍ਰੋਬਲਮ ਹੋ ਮੇਰੇ ਸਾਹਮਣੇ ਅੱਗੇ ਕੱਢ ਲਓ। ਬਾਕੀ ਮੈਂ ਜੋ ਕਹਿਣਾ ਸੀ ਮੈਂ ਕਹਿਤਾ, ਹੁਣ ਤੁਸੀਂ ਭਾਵੇਂ ਲੱਖ ਵੀਡੀਓ ਪਾਓ, ਜੋ ਕਰਨਾ ਟਰੋਲ ਕਰਨਾ ਤੁਹਾਡੀ ਇੱਛਾ।
ਬਾਕੀ ਪਤਾ ਅਸੀਂ ਕਰਵਾਏ ਲੈਣਾ ਵੀ ਵੀਡੀਓ ਪਾ ਕੌਣ ਰਿਹਾ ਆ, ਫੇਰ
ਹਾਂ ਕੱਢਣੇ ਨਹੀਂ ਹੈਗੇ
ਬਾਕੀ ਮੈਨੂੰ ਜਿੱਦਣ ਪਤਾ
ਅਸੀਂ ਜਲੂਸ ਉਹਦਾ ਬੜਾ ਕੱਢਣਾ ਆ।
ਆਪਾਂ, ਮਾਣਹਾਨੀ ਦਾ ਪਰਚਾ ਪਾਉਣਾ ਬਾਈ, ਮਾਣਹਾਨੀ ਦੀ ਤੜਕੀ ਕਾਰਵਾਈ ਕਰਾ ਕੇ ਆਉਣੇ ਆ।
ਲੱਗ ਗਿਆ ਨਾ।
ਮੈਂ ਵੀ ਬਾਹਰ ਬੈਠਾ ਨਾਲੇ ਤੜਕੀ ਜਾ ਕੇ ਰਪਟ ਦੇ ਕੇ ਆਉਣੀ ਆ, ਛੱਡਣਾ ਨਹੀਂ ਹੈਗਾ, ਜਿੱਥੇ ਮਿਲ ਗਿਆ ਇੱਕ ਤਾਂ ਪੈ ਗਿਆ, ਹੋਰ ਚੱਲ ਲੂਗਾ ਜੱਟ, ਪਰ ਬਾਈ ਛੱਡਦਾ ਨਹੀਂ ਆ। ਜਿੱਦੇ ਮੈਨੂੰ ਜਿਹੜੇ ਦਾ ਪਤਾ ਲੱਗ ਗਿਆ ਨਾ ਵੀ ਪਾਇਲ ਦੀਦੀ ਦੀ ਵੀਡੀਓ ਵਾਇਰਲ ਕਰੀ ਆ, ਛੱਡਦਾ ਨਹੀਂ। ਮੂੰਹ।